ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸੈਕੰਡ ਵਾਲੇ ਇਸ਼ੂ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਜਿਹੜੇ ਮੈਸੇਜਸ ਜਾਂ ਕਮੈਂਟਸ ਨੇ ਉਹ ਥਰਡ ਸੈਕਸ਼ਨ ਦੇ ਵਿੱਚ ਪੜਾਂਗੇ।
ਜੀ।
ਜਦੋਂ ਅਕਸਰ ਸੰਤ ਭਿੰਡਰਾਂ ਵਾਲੇ ਬਾਰ-ਬਾਰ ਪੂਰੇ ਵੇਰਵੇ ਨਾਲ ਇਹ ਕਹਿੰਦੇ ਸੀ ਕਿ ਭਾਈ ਕਿਵੇਂ ਇਸ ਮੁਲਕ ਦੇ ਵਿੱਚ ਦੋ ਕਾਨੂੰਨ ਨੇ, ਇੱਕ ਬਹੁ ਗਿਣਤੀ ਹਿੰਦੂਆਂ ਦੇ ਲਈ ਹੈ ਔਰ ਇੱਕ ਘੱਟ ਗਿਣਤੀ ਸਿੱਖਾਂ ਮੁਸਲਮਾਨਾਂ ਦੇ ਲਈ ਹੈ, ਔਰ ਕਿਵੇਂ ਕਾਨੂੰਨ ਦੇ ਮੁਤਾਬਕ ਜਿਹੜਾ ਉਹ ਸਾਡੇ ਨਾਲ ਕਾਨੂੰਨੀ ਵਿਤਕਰਾ ਕੀਤਾ ਜਾਂਦਾ ਹੈ।
ਜੀ।
ਸਮਾਜ ਦੇ ਵਿੱਚ ਤਾਂ ਬਹੁ ਗਿਣਤੀ ਦਾ ਵਰਤਾਰਾ ਸਿੱਖਾਂ ਪ੍ਰਤੀ ਜਿਸ ਕਿਸਮ ਦੀ ਨਫ਼ਰਤ, ਚੁਟਕਲੇਬਾਜ਼ੀ ਔਰ ਦੂਸਰਾ ਰਿਹਾ ਹੀ ਹੈ, ਪਰ ਕਾਨੂੰਨੀ ਤੌਰ ਤੇ ਵੀ ਕਿਵੇਂ ਵਿਤਕਰਾ ਹੁੰਦਾ ਹੈ।
ਜੀ।
ਔਰ ਮੈਂ ਜਿਹੜਾ ਹੁਣ ਇਸ਼ੂ ਡਿਸਕਸ ਕਰਨ ਜਾ ਰਿਹਾ, ਅਸੀਂ ਪਿਛਲੇ ਦਿਨਾਂ 'ਚ ਜਦੋਂ ਕਿ ਇਹਨਾਂ ਨੇ ਮਾਈਗ੍ਰੇਸ਼ਨ ਡੇ ਜੀ, ਕਸ਼ਮੀਰੀ ਪੰਡਤ ਹੋਲੋਕਾਸਟ ਡੇ ਕਸ਼ਮੀਰ ਵਾਦੀ ਚੋਂ ਕੱਢੇ, ਸਾਢੇ ਤਿੰਨ ਲੱਖ ਕੱਢੇ, ਉਹਨੂੰ ਬੜੇ ਵੇਰਵੇ ਦੇ ਨਾਲ ਡਿਸਕਸ ਕੀਤਾ ਸੀ, ਜਿਸ ਨੂੰ ਸਾਡੇ ਦਰਸ਼ਕਾਂ ਨੇ ਕਾਫੀ ਸਰਾਹਿਆ, ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਇਸ ਦੇ ਉੱਤੇ ਟਿੱਪਣੀਆਂ ਵੀ ਆਈਆਂ ਸੀ।
ਜੀ।
ਜਿਹੜੀ ਖਬਰ ਕੱਲ੍ਹ ਮੀਡੀਆ 'ਚ ਆਈ, ਔਰ ਕਿਉਂਕਿ ਸਾਈਮਲਟੇਨੀਅਸਲੀ ਦੋ ਖਬਰਾਂ ਮੇਰੀ ਨਿਗਾਹ 'ਚੋਂ ਗੁਜ਼ਰੀਆਂ, ਇੱਕ ਪਾਸੇ ਕਸ਼ਮੀਰੀ ਪੰਡਤਾਂ ਨੂੰ ਕਸ਼ਮੀਰ ਵਾਦੀ 'ਚ ਰੀਹੈਬਿਲਿਟੇਟ ਕਰਨ ਦੇ ਨਾਂ ਥੱਲੇ ਕਿਵੇਂ ਉੱਥੇ ਮੁਸਲਮਾਨਾਂ ਦੀ ਗਿਣਤੀ ਘਟਾਉਣ ਦੀ ਕੋਸ਼ਿਸ਼ ਹੈ, ਜਿਵੇਂ ਕੱਲ੍ਹ ਸਾਡੇ ਇੱਕ ਵਿਊਅਰ ਨੇ ਲਿਖਿਆ ਸੀ ਕਿ Punjab ਦੇ ਵਿੱਚ ਜਿਵੇਂ ਭਈਏ ਲਿਆ ਕੇ ਸਿੱਖਾਂ ਦੀ ਗਿਣਤੀ ਇੱਕ ਅੱਧੇ ਦਸ ਸਾਲ ਦੇ ਸੈਂਸਸ ਦੋ ਤਿੰਨ ਪਰਸੈਂਟ ਥੱਲੇ ਆ ਗਈ, ਜੇ ਇਹੀ ਟ੍ਰੈਂਡ ਜਿਹੜਾ ਹੈ ਦੋ ਤਿੰਨ ਸੈਂਸਸ ਹੀ ਜਾਰੀ ਰਹਿੰਦਾ ਤਾਂ ਤੁਸੀਂ ਥੱਲੇ ਆ ਜਾਂਦੇ ਹੋ ਪੰਜਾਹ ਫੀਸਦੀ ਤੋਂ ਵੀ।
ਜੀ।
ਸੋ ਕਸ਼ਮੀਰ 'ਚ ਵੀ ਉਹ ਆਨੇ ਬਹਾਨੇ ਸਰਕਾਰ ਕਿ ਜੀ ਇਹ ਡਿਸਪਲੇਸਡ ਪੰਡਤ ਨੇ ਔਰ ਬਿਠਾਣਾ ਹੈ, ਔਰ ਦੂਜਾ ਉੱਥੇ ਉਹਨਾਂ ਨੇ ਉਹਨਾਂ ਦੇ ਘਰ ਬਣਾ ਕੇ ਉਹਨਾਂ ਦੇ ਪਤੇ ਦੂਜੇ ਰੱਖ ਲੈਣੇ ਨੇ, ਰਹਿਣਗੇ ਉੱਥੇ ਹੀ ਉਹ ਜੰਮੂ ਔਰ ਦੂਸਰੀਆਂ ਥਾਵਾਂ ਤੇ। ਇਸ ਵੇਲੇ ਜਿੰਨੀ ਖੁਸ਼ਹਾਲੀ 'ਚ ਉਹਨਾਂ 'ਚ ਇੱਕ ਵੱਡਾ ਤਬਕਾ ਗਿਆ, ਉਹਨਾਂ ਨੂੰ ਇੰਨਾ ਕੁ ਪੈਸਾ ਇਹਨਾਂ ਨੇ ਦਿੱਤਾ। ਹੁਣ ਇੱਕ ਪਾਸੇ ਤਾਂ ਇਹੀ ਸਟੋਰੀ ਜਿਹੜੀ ਸਾਹਮਣੇ ਆਈ ਕਿ ਕਿੰਨਾ ਅਮਾਉਂਟ, ਕਿੰਨੇ ਘਰ ਉਹਨਾਂ ਨੂੰ ਬਣਾ ਕੇ ਦੇਣੇ ਨੇ, ਦੂਸਰੇ ਪਾਸੇ ਬੀ ਬੀ ਸੀ ਦੀ ਹਿੰਦੀ ਸਰਵਿਸ ਦੇ ਵਿੱਚ ਉਹਨਾਂ ਦੀ ਇੱਕ ਸਟੋਰੀ ਸੀ ਕਿ ਬਾਰਡਰ ਏਰੀਆ ਦੇ ਉੱਤੇ ਪਿਛਲੇ ਸੱਤਰ ਸਾਲ ਤੋਂ ਜਦੋਂ ਪਾਕ ਭਾਰਤ ਪਾਕਿਸਤਾਨ ਦੀ ਵੰਡ ਰੈਡਕਲਿਫ ਲਾਈਨ ਖਿੱਚੀ ਗਈ, ਸੋ ਜ਼ਾਹਰ ਹੈ ਜਿਹੜਾ ਵਾਹਗਾ ਤੋਂ ਲੈ ਕੇ ਹੁਸੈਨੀ ਵਾਲਾ ਤੱਕ ਬਹੁਤ ਸਾਰੇ ਉਹ ਇਲਾਕੇ ਨੇ ਕਿ ਜਿਹਦੇ ਜ਼ਮੀਨ ਦੇ ਉੱਤੇ ਕੋਈ ਸਮੁੰਦਰ ਤਾਂ ਲੱਗਦਾ ਨਹੀਂ ਜਾਂ ਕੋਈ ਦਰਿਆ ਤਾਂ ਨਹੀਂ ਹੈ ਕਿ ਕੋਈ ਬਾਰਡਰ ਉਹਦਾ ਉਹਦੇ ਕੰਢੇ ਨਾਲ ਜੁੜਿਆ ਹੋਇਆ।
ਜੀ।
ਸੋ ਉਦੋਂ ਵੀ ਕਿਸਾਨਾਂ ਤੋਂ ਜ਼ਮੀਨ ਲਈ ਗਈ ਦਸ ਦਸ ਫੁੱਟ ਇੱਧਰ ਉੱਧਰ ਕਿ ਜੀ ਅਸੀਂ ਬਾਰਡਰ ਬਣਾਉਣਾ। ਫਿਰ ਜਦੋਂ Punjab ਦੇ ਵਿੱਚ ਸਿੱਖ ਆਜ਼ਾਦੀ ਤਹਿਰੀਕ ਉੱਨੀ ਸੌ ਅੱਸੀ ਵਿੱਚ ਚੱਲੀ, ਇਹਨਾਂ ਨੇ ਡਰਾਮਾ ਬਣਾ ਕੇ ਕਿ ਜੀ ਇਹ ਤਾਂ, ਕਿਉਂਕਿ ਕਦੇ ਵੀ ਨਹੀਂ ਸੀ ਚਾਹੁੰਦੇ ਸਿੱਖਾਂ ਦੀ ਪਾਕਿਸਤਾਨ ਦੇ ਪੰਜਾਬੀ ਮੁਸਲਮਾਨਾਂ ਨਾਲ ਜਾਂ ਪਾਕਿਸਤਾਨ ਦੇ ਨਾਲ ਦੋਸਤੀ ਹੋਏ। ਸੋ ਇਹ ਤਾਂ ਬਹਾਨਾ ਲੱਭ ਰਹੇ ਸੀ।
ਜੀ
ਇਹਨਾਂ ਨੇ ਕਿਹਾ ਜੀ ਅਸੀਂ ਜਿਹੜਾ ਇਹ ਉੱਥੋਂ ਆ ਰਹੇ ਨੇ ਦਹਿਸ਼ਤਗਰਦ ਔਰ ਉੱਥੋਂ ਹਥਿਆਰ ਆ ਰਹੇ ਨੇ ਔਰ ਅਸੀਂ ਜਿਹੜਾ ਬਾਰਡਰ ਦੇ ਉੱਤੇ ਫੈਂਸ ਲਾਣੀ ਹੈ, ਕੰਡਿਆਲੀ ਤਾਰ ਲਾਣੀ ਹੈ। ਹੁਣ ਉਹ ਤਾਰ ਜੰਮੂ ਕਸ਼ਮੀਰ 'ਚ ਤਾਂ ਲੱਗੀ ਨਾ, ਰਾਜਸਥਾਨ 'ਚ ਵੀ ਨਹੀਂ ਲਾਈ ਹੋਈ, ਲੇਕਿਨ Punjab ਦਾ ਜਿੰਨਾ ਬਾਰਡਰ ਪਾਕਿਸਤਾਨ ਨਾਲ ਲੱਗਦਾ ਹੈ ਉਹ ਸਾਰੇ ਤੇ ਕੰਡਿਆਲੀ ਤਾਰ ਲਾ। ਹੁਣ ਤਾਰ ਲਾਉਣ ਲਈ ਫੇਰ ਜਿਹੜੀ ਹੈ ਜ਼ਮੀਨ ਬਾਈ ਬਾਈ ਫੁੱਟ ਕੇ ਕਿੰਨੀ, ਮੈਂ ਉਹ ਆਰਟੀਕਲ ਜਦੋਂ ਪੜ੍ਹਾਂਗਾ ਉਹਦੇ 'ਚ ਆਏਗੀ, ਉਹ ਲੈ ਲਈ, ਐਕਵਾਇਰ ਕਰ ਲਈ।
ਜੀ।
ਹੁਣ ਉਹਨਾਂ ਕਿਸਾਨਾਂ ਨੇ ਬੀਬੀਸੀ ਦੇ ਜਿਹੜੇ ਕੋਰਸਪੋਂਡੈਂਟ ਨੇ ਮਿਸਟਰ ਸਲਮਾਨ ਰਾਵੀ, ਔਰ ਦੇਖੋ ਮੈਂ ਦੇਖਦਾ ਵੀ ਭਾਵੇਂ ਜਿਹੜੇ ਸਾਡੇ ਮੁਸਲਮਾਨ ਭਰਾ ਜਾਂ ਈਵਨ ਸਿੱਖ ਵੀ ਕਿਤੇ ਨਾ ਕਿਤੇ ਬੈਠੇ ਹੁੰਦੇ ਨੇ ਮੀਡੀਆ 'ਚ ਪੂਰਾ ਨੈਸ਼ਨਲਿਸਟ ਬਣ। ਹੁਣ ਮੈਂ ਜਿਵੇਂ Punjab 'ਚ ਦੇਖ ਰਿਹਾ ਕਵਰੇਜ, ਮੈਨੂੰ ਲੱਗਦਾ ਵੀ Punjab ਜਿਹੜਾ ਹੈ ਇਹ ਯੂਪੀ ਬਣ ਗਿਆ ਹੈ ਕਿ ਕੀ ਹੈ। ਕੋਈ ਵੀ ਜਿਹੜਾ ਮੀਡੀਆ ਸਾਰਾ ਉਹ ਵੀ ਹਿੰਦੀ 'ਚ ਸਵਾਲ ਪੁੱਛ ਰਿਹਾ ਤੇ ਅੱਗੋਂ ਜਿਨ੍ਹਾਂ ਨੂੰ ਦੋ ਫੀਸਦੀ ਨੂੰ ਵੀ ਕਰੈਕਟ ਹਿੰਦੀ ਵੀ ਬੋਲਣੀ ਨਹੀਂ ਆਉਂਦੀ, ਟੁੱਟੀ ਭੱਜੀ, ਉਹ ਲੱਤਾਂ ਤੋੜਦੇ ਨੇ ਪੰਜਾਬੀ ਦੀਆਂ ਵੀ ਹਿੰਦੀ ਦੀਆਂ ਵੀ।
ਜੀ,
ਸਣੇ ਬਾਦਲ, ਸਣੇ ਭਗਵੰਤ ਮਾਨ, ਸਣੇ ਬਾਕੀ ਕਾਂਗਰਸੀਆਂ ਦੇ ਹਿੰਦੀ ਜਵਾਬ। ਹੁਣ ਤੁਹਾਨੂੰ Punjab ਦੀ ਇਲੈਕਸ਼ਨ ਕਵਰੇਜ ਦੇਖਦੇ ਆ ਇਹ ਨਜ਼ਰ ਨਹੀਂ ਆਉਂਦਾ ਕਿ ਤੁਸੀਂ ਕੋਈ Punjab ਕੋਈ ਪੰਜਾਬੀ ਜ਼ਬਾਨ ਦਾ ਸੂਬਾ ਹੈ ਜਿੱਥੇ ਕਿ ਕਵਰੇਜ ਦੇਖ ਰਹੇ ਹੋ।
ਜੀ।
ਲੇਕਿਨ ਜਿਹੜੇ ਵੀ ਫਿਰ ਰਿਪੋਰਟਰ ਉਹਨਾਂ ਨੇ ਤਾਂ ਆਪਣੇ ਹੈੱਡ ਡੈਸਕ ਨੂੰ ਦੇਣਾ ਹੁੰਦਾ, ਪਰ ਇਹਨੇ ਸਲਮਾਨ ਰਾਵੀ ਨੇ ਬੜੀ ਸੋਹਣੀ ਸਟੋਰੀ ਕੀਤੀ ਉਹਨਾਂ ਦੀ ਪਲਾਈਟ ਨੂੰ ਲੈ ਕੇ ਕਿਸਾਨਾਂ ਦੀ। ਪਰ ਇਹ ਦੋ ਜਦੋਂ ਮੈਂ ਕਿਹਾ ਵੀ ਕਾਨੂੰਨ ਕਿਵੇਂ ਦੋ ਥਾਵਾਂ ਲਈ ਨੇ, ਪਹਿਲਾਂ ਕਸ਼ਮੀਰੀ ਪੰਡਤਾਂ ਦੀ ਸਟੋਰੀ ਜਿਹੜੇ ਕੱਲ੍ਹ ਦੇ ਮੀਡੀਆ 'ਚ ਆਈ, ਉਹਦੀ headline C "State identifies seven hundred twenty-three kanals for rehabilitation of Pandits, transit accommodation across all ten districts of the valley", ਕਿ ਜੰਮੂ ਕਸ਼ਮੀਰ ਸਟੇਟ ਨੇ ਸੱਤ ਸੌ ਤੇਈ ਕਨਾਲ ਜ਼ਮੀਨ ਕਸ਼ਮੀਰੀ ਪੰਡਤਾਂ ਦੇ ਪੁਨਰਵਾਸ ਦੇ ਲਈ, ਉਹਨਾਂ ਨੂੰ ਮੁੜ ਵਸਾਉਣ ਦੇ ਲਈ ਲੈ ਲਈ ਹੈ। ਔਰ ਇਹ ਜਿਹੜੇ ਕਸ਼ਮੀਰੀ ਪੰਡਤ ਨੇ ਉਹਨਾਂ ਦੇ ਲਈ ਸਾਰੇ ਹੀ ਕਸ਼ਮੀਰ ਵਾਦੀ ਦੇ ਦਸ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਉਹਨਾਂ ਨੂੰ ਰਿਹਾਇਸ਼ ਬਣਾ ਕੇ ਦਿੱਤੀ ਜਾਏਗੀ।
ਜੀ।
Jammu and Kashmir government has identified seven hundred twenty-three kanals, nearly one hundred acres. ਹੁਣ ਸੌ ਏਕੜ, ਹੁਣ ਕਸ਼ਮੀਰ ਵਾਦੀ 'ਚ ਸੌ ਏਕੜ ਸੋਨੇ ਦੇ ਭਾਅ ਜਿਹੜੀ ਜ਼ਮੀਨ ਹੈ ਇਹਨਾਂ ਨੇ ਸਰਕਾਰ ਨੇ ਲੈ ਕੇ ਉਹਨਾਂ ਨੂੰ ਮੁਫਤ ਦੇਣੀ ਹੈ ਬਣਾ ਕੇ ਘਰ, for the rehabilitation of Kashmiri Pandits who migrated from the valley in the early nineteen nineties following the eruption of militancy. This comes after the central government's recent approval for the construction of six thousand transit accommodations in Kashmir Valley for Kashmiri Pandits. ਹੁਣ ਛੇ ਹਜ਼ਾਰ ਘਰ ਜਿਹੜਾ ਹੈ ਉਹਨਾਂ ਨੇ ਵੈਲੀ ਦੇ ਵਿੱਚ, ਵਾਦੀ ਦੇ ਵਿੱਚ ਕਸ਼ਮੀਰੀ ਪੰਡਤਾਂ ਨੂੰ ਬਣਾ ਕੇ ਦੇਣੇ।
ਜੀ।
The government of India has conveyed the approval for construction of six thousand transit accommodations in the Kashmir Valley for allotment to Kashmiri migrants to whom state government jobs have been provided or will be provided. ਇਹਨਾਂ ਚੋਂ ਬਹੁਤ ਸਾਰਿਆਂ ਨੂੰ, ਕਸ਼ਮੀਰੀ ਪੰਡਤਾਂ ਨੂੰ ਜੌਬ ਵੀ ਦੇ ਦਿੱਤਾ ਗਿਆ, ਜਿਹੜਾ ਜਿਨ੍ਹਾਂ ਨੂੰ ਨਹੀਂ ਦਿੱਤਾ ਉਹਨਾਂ ਨੂੰ ਦੇ ਦੇਣਗੇ। In this regard, the Deputy Commissioner of the Kashmir Valley Deputy Commissioners of the Kashmir Valley have identified seven hundred twenty-three canals with the tentative cost of land being three hundred rupees three hundred seventy-four point six five crore. ਸੋ ਤਿੰਨ ਸੌ ਪਝੱਤਰ ਕਰੋੜ ਰੁਪਏ ਦੀ ਤਾਂ ਜ਼ਮੀਨ ਹੀ ਜਿਹੜੀ ਹੈ, ਡਿਪਟੀ ਕਮਿਸ਼ਨਰਸ ਨੇ ਕਿਹਾ ਜੀ ਅਸੀਂ ਇਹ ਜ਼ਮੀਨ ਲੈ ਰਹੇ ਔਰ ਇਹ ਮਿਨਿਸਟਰ ਕੋਈ ਅਹਿਮਦ ਬੁਖਾਰੀ ਆ, ਉਹ ਅਨਾਉਂਸ ਕਰ ਰਹੇ।
ਜੀ।
ਫਿਰ ਉਹਨੇ ਕਿਹਾ, Union Home Ministry has also conveyed its approval to the creation of three thousand additional posts for migrant Pandit youth with funding from the Government of India. Minister ਨੇ ਕਿਹਾ ਜੀ ਕਿ ਤਿੰਨ ਹਜ਼ਾਰ ਹੋਰ ਜੌਬ ਐਡੀਸ਼ਨਲ, ਆਲਰੇਡੀ ਹਜ਼ਾਰਾਂ ਜੌਬ ਕਸ਼ਮੀਰੀ ਪੰਡਤਾਂ ਨੂੰ ਪਿਛਲੇ ਜਿਹੜੇ ਨੇ, ਔਰ ਇਹਦੇ 'ਚ ਚਿੱਠੀ ਸਿੰਘਪੁਰਾ ਕਵਰ ਨਹੀਂ ਜਿੱਥੇ ਪੈਂਤੀ ਸਿੱਖ ਮਾਰੇ ਨੇ, ਉਹਨਾਂ ਦੇ ਉਹ ਵਿਚਾਰੇ ਅਜੇ ਵੀ ਉਹਨਾਂ ਦਾ ਮੈਂ ਹਾਲ ਦੇਖਦਾ, ਗਰੀਬੀ ਨਾਲ ਹੀ ਘੁਲ ਰਹੇ ਨੇ ਜਾਂ ਕਿਤੇ ਵਿਚਾਰੇ ਰਿਸ਼ਤੇਦਾਰਾਂ ਕੋਲ ਆ ਕੇ ਕੋਈ ਕਿਤੇ ਬੈਠਾ।
ਜੀ ਜੀ
ਤੇ ਤਿੰਨ ਹਜ਼ਾਰ ਜੌਬ, ਜ਼ਮੀਨ ਐਕਵਾਇਰ ਕਰਨ ਦੀ ਲਾਈਨ। ਅਕੋਰਡਿੰਗ ਟੂ, ਅੱਗੇ ਉਹਨਾਂ ਨੇ ਉਹ ਝੂਠ ਬੋਲਿਆ ਕਿ ਜੀ ਬਾਹਠ ਹਜ਼ਾਰ ਕਸ਼ਮੀਰੀ ਪੰਡਤ ਤੇ ਇੰਨੀਆਂ ਫੈਮਿਲੀ ਇਹ ਉਹ। Center had sanctioned a package of rupees one thousand six hundred eighteen crore during two thousand eight nine for the construction of houses and transit accommodation and creation of government jobs for Kashmiri Pandits. ਇਹ ਤੁਸੀਂ ਦੇਖ ਲਓ ਕਿ ਈਵਨ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਵੀ ਇੱਕ ਹਜ਼ਾਰ ਛੇ ਸੌ ਅਠਾਰਾਂ ਕਰੋੜ ਰੁਪਈਆ ਸੈਂਟਰ ਗਵਰਨਮੈਂਟ ਨੇ ਦਿੱਤਾ ਸੀ। ਹੁਣ ਐਡੀਸ਼ਨਲ ਜਿਹੜਾ ਉਹ ਪੈਸਾ ਹੈ, the amount spent on account of cash assistance and ration from April two thousand fourteen to November thirtieth last year was rupees four hundred fifty-five crore, including cash assistance of ਚਾਰ ਸੌ ਤੇਰਾਂ ਕਰੋੜ।
ਜੀ
ਹੁਣ ਉੱਪਰਲੇ ਸਾਰੇ ਦੇ ਨਾਲ ਉਹ ਕਹਿੰਦਾ ਜੀ ਆ ਪਿਛਲੇ ਇੱਕ ਸਾਲ ਦੇ ਵਿੱਚ ਹੀ ਜਿਹੜਾ ਹੈ ਉਹ ਚਾਰ ਸੌ ਪਚਵੰਜਾ ਕਰੋੜ ਜਿਹੜਾ ਉਹ ਉਹਨਾਂ ਨੂੰ ਬਣਾ ਕੇ ਦਿੱਤਾ ਔਰ ਇਹ ਦਸ ਜ਼ਿਲ੍ਹਿਆਂ ਦੇ ਵਿੱਚ ਹੋਏਗਾ। ਹੁਣ ਇਹਦੇ ਨਾਲ ਤੁਸੀਂ ਚਿੱਠੀ ਸਿੰਘਪੁਰਾ ਕੰਪੇਅਰ ਕਰੋ, ਇਹਦੇ ਨਾਲ ਨਵੰਬਰ ਚੁਰਾਸੀ ਚ ਦਿੱਲੀ ਔਰ ਭਾਰਤ ਭਰ ਦੇ ਵਿੱਚ ਜਿਹੜੇ ਸਿੱਖ ਮਾਰੇ, ਉਹਨਾਂ ਤੋਂ ਜਿਹੜਾ ਕੋ ਆਂਦਾ ਉਹ ਡੋਲ ਆਊਟ ਕਰਦਾ ਜੀ, ਇੱਕ ਇੱਕ ਲੱਖ ਦੇ ਦਿੰਨੇ ਆ ਜੀ ਅਸੀਂ, ਹਾਂਜੀ।
ਜੀ।
ਤੇ ਇੱਥੇ ਕਿੰਨੇ ਹਜ਼ਾਰ ਕਰੋੜ, ਔਰ ਉਹ ਪੰਡਤ ਜਿਹੜੇ ਬੜੇ ਵੈਲ ਸੈਟਲਡ ਨੇ, ਉਹਨਾਂ ਨੂੰ ਜੌਬਸ ਵੀ, ਮਨੀ ਵੀ, ਉਹਨਾਂ ਦੇ ਘਰ ਜੰਮੂ 'ਚ ਵੀ, ਦਿੱਲੀ 'ਚ ਵੀ ਉਹਨਾਂ ਨੂੰ ਬਣਾ ਕੇ ਦਿੱਤੇ ਨੇ। ਹੁਣ ਜਿਹੜਾ ਐਡੀਸ਼ਨਲ ਵੀ ਬਣਾਉਣਾ। ਤੇ ਜਿਹੜਾ ਇਸ਼ੂ, ਕਿਉਂਕਿ ਨਵੰਬਰ ਚੁਰਾਸੀ ਬਾਰੇ ਅਕਸਰ ਅਸੀਂ ਗੱਲ ਕਰਦੇ ਹਾਂ, ਪਰ ਇਹ ਜਿਹੜੇ ਬਾਰਡਰ ਏਰੀਆ ਦੇ ਲੋਕ ਨੇ ਜਿਨ੍ਹਾਂ ਦੇ ਵਿੱਚ ਕਿਵੇਂ ਉਹ ਸਫਰ ਕਰ ਰਹੇ ਨੇ, ਔਰ ਇਸ ਆਰਟੀਕਲ ਦੀ ਹੈਡਲਾਈਨ ਹੀ ਹੈ ਕਿ ਜ਼ਮੀਨ ਨਾ ਭਾਰਤ ਮੇਂ ਨਾ ਪਾਕ ਮੇਂ ਇੰਤਜ਼ਾਰ ਮੁਆਵਜ਼ੇ ਕਾ। ਕਿ ਜੀ ਵੀ ਸੱਤਰ ਸਾਲ ਹੋ ਗਏ ਨੇ, ਨਾ ਜ਼ਮੀਨ ਇੱਧਰ ਹੈ ਸਾਡੀ ਨਾ ਉੱਧਰ ਮੰਨੀ ਜਾਂਦੀ, ਅਸੀਂ ਮੁਆਵਜ਼ੇ ਦਾ ਇੰਤਜ਼ਾਰ ਕਰ ਰਹੇ ਹਾਂ।
ਜੀ
ਉਹਨਾਂ ਨੇ ਕਿਹਾ ਕਿ ਵੀ ਜਦੋਂ ਡਿਵੀਜ਼ਨ ਹੋਈ ਕਈ ਸਾਲ ਤੱਕ ਭਾਰਤ ਪਾਕਿਸਤਾਨ ਦੀ ਸੀਮਾ ਤੇ ਕੋਈ ਦੀਵਾਰ ਨਹੀਂ ਸੀ, ਨਾ ਹੀ ਕੋਈ ਰੁਕਾਵਟ।
ਪਰ ਉੱਨੀ ਸੌ ਉਣਾਨਵੇਂ ਦੇ ਵਿੱਚ ਜਦੋਂ ਕੰਡਿਆਲੀ ਤਾਰ ਲਾਉਣ ਦਾ ਕੰਮ ਸ਼ੁਰੂ ਹੋਇਆ ਔਰ ਖਤਮ ਹੋਇਆ, ਹੁਣ ਐਸੀ ਕੋਈ ਥਾਂ ਨਹੀਂ ਹੈ Punjab ਦਾ ਬਾਰਡਰ ਜਿੱਥੇ ਪਾਕਿਸਤਾਨ ਨਾਲ ਲੱਗਦਾ ਜਿੱਥੇ ਕੰਡਿਆਲੀ ਤਾਰ ਨਾ ਹੋਏ।
ਜੀ।
ਔਰ ਉਹਨਾਂ ਨੇ ਕਿਹਾ ਵੀ ਜਦੋਂ ਬਟਵਾਰੇ ਤੋਂ ਬਾਅਦ ਭਾਰਤ ਪਾਕਿਸਤਾਨ ਦੀ ਸੀਮਾ ਤੈਅ ਹੋਈ ਤੇ ਨੋ ਮੈਨਜ਼ ਲੈਂਡ ਲਈ ਭਾਰਤੀ ਕਿਸਾਨਾਂ ਨੂੰ, ਇਹਨੂੰ ਸਿੱਖ ਕਿਸਾਨ ਪੜ੍ਹਿਆ ਜਾਏ ਕਿਉਂਕਿ ਉੱਥੇ ਕੋਈ ਭਈਏ ਨਹੀਂ ਬੈਠੇ ਹੋਏ, ਭਾਰਤੀ ਜਿਹੜੇ ਸਿੱਖ ਕਿਸਾਨ ਨੇ ਉਹਨਾਂ ਤੋਂ ਗਿਆਰਾਂ ਗਿਆਰਾਂ ਫੁੱਟ ਜ਼ਮੀਨ ਜਿਹੜੀ ਹੈ ਉਹਨਾਂ ਨੇ ਲੈ ਲਈ ਕਿ ਜੀ ਅਸੀਂ ਬਾਰਡਰ ਡਿਮਾਰਕੇਟ ਕਰਨਾ। ਤੇ ਜਿਹੜੇ ਹੁਣ ਇਹ ਪਿੰਡਾਂ ਦੇ ਰਹਿਣ ਵਾਲੇ ਨੇ ਉਹਨਾਂ ਨੇ ਕਿਹਾ ਜੀ ਕਿ ਉਹਨਾਂ ਨੂੰ ਜਦੋਂ ਸਾਡੇ ਤੋਂ ਜ਼ਮੀਨ ਗਿਆਰਾਂ ਗਿਆਰਾਂ ਫੁੱਟ ਲਈ ਗਈ ਸੀ, ਸਾਨੂੰ ਇਹ ਅਸ਼ੋਰ ਕੀਤਾ ਗਿਆ ਸੀ ਕਿ ਤੁਹਾਨੂੰ ਕੰਪਨਸੇਸ਼ਨ ਮਿਲੇਗਾ, ਜਿਹੜਾ ਸੱਤਰ ਸਾਲ ਬਾਅਦ ਵੀ ਨਹੀਂ ਦਿੱਤਾ।
ਜੀ।
ਔਰ ਜਮਹੂਰੀ ਕਿਸਾਨ ਸਭਾ ਨੇ ਬਹੁਤੀ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਵੀ ਅੱਜ ਤੱਕ ਸਾਨੂੰ ਇਹ ਨਹੀਂ ਮਿਲਿਆ। ਫਿਰ ਉਹਨਾਂ ਨੇ ਕਿਹਾ ਜੀ ਕੰਡਿਆਲੀ ਤਾਰ ਲਾਉਣ ਦੀ ਵਾਰੀ ਆ ਗਈ, ਪਹਿਲਾਂ ਤਾਂ ਲਈ ਹੋਈ ਸੀ ਉਹਨਾਂ ਨੇ ਜ਼ਮੀਨ। ਫਿਰ ਉਹਨਾਂ ਨੇ ਕਿਹਾ ਵੀ ਕਿਸਾਨਾਂ ਨੂੰ ਚੁਤਾਲੀ ਫੁੱਟ ਜ਼ਮੀਨ ਹੋਰ ਦੇਣੀ ਪਈ, ਬਾਈ ਫੁੱਟ ਇਸ ਪਾਸੇ, ਬਾਈ ਫੁੱਟ ਇਸ ਪਾਸੇ।
ਜੀ।
ਹੁਣ ਇਸ ਗੱਲ ਨੂੰ ਵੀ ਜਿਹੜਾ ਉਹ ਆਲਮੋਸਟ ਸਤਾਈ ਸਾਲ ਹੋ ਗਏ ਨੇ, ਉਹਨਾਂ ਨੇ ਕਿਹਾ ਜੀ ਇਹ ਇਹਦਾ ਵੀ ਸਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਔਰ ਇਹ ਜਿਹੜੀ ਹੈ ਉਹਨਾਂ ਨੇ ਕਿਹਾ ਜ਼ਬਰਦਸਤੀ ਸਾਡੇ ਤੋਂ ਜਿਹੜੀ ਇਹ ਜ਼ਮੀਨ ਉਹ ਆਕੂਪਾਈ ਕਰ ਲਈ ਸਰਕਾਰ ਨੇ। ਔਰ ਉਹਨਾਂ 'ਚ ਉਹਨਾਂ ਨੇ ਜਮਹੂਰੀ ਕਿਸਾਨ ਸਭਾ ਨੇ ਕਿਹਾ ਕਿ ਵੀ ਇਹ ਗੱਲ ਉੱਨੀ ਸੌ ਬਵੰਜਾ ਦੀ ਹੈ, ਜਦੋਂ ਜਿਹੜੇ ਪਾਕਿਸਤਾਨ ਤੋਂ ਭਾਰਤ ਆਏ ਕਿਸਾਨ, ਉਹਨਾਂ ਨੂੰ ਕਿਹਾ ਜੀ ਤੁਸੀਂ ਇਹ ਮੌਜੂਦਾ ਸਰਕਾਰੀ ਜ਼ਮੀਨ ਜਿਹੜੀ ਹੈਗੀ ਹੈ ਇਹਦੇ ਤੇ ਖੇਤੀ ਕਰ ਲਓ। ਉਹਨਾਂ ਨੂੰ ਕਿਹਾ ਜੀ ਸੱਤਰ ਸਾਲ ਬੀਤਣ ਬਾਅਦ ਅਜੇ ਤੱਕ ਸਾਨੂੰ ਹੱਕ ਮਾਲਕੀ ਵੀ ਨਹੀਂ ਦਿੱਤਾ ਗਿਆ ਜਿਹੜੀ ਜ਼ਮੀਨ ਦੇ ਉੱਤੇ ਅਸੀਂ ਖੇਤੀ ਕਰ ਰਹੇ ਹਾਂ। ਔਰ ਉਹਦੇ ਚੋਂ ਵੀ ਪਹਿਲਾਂ ਜਿਹੜਾ ਗਿਆਰਾਂ ਗਿਆਰਾਂ ਫੁੱਟ ਪਹਿਲਾਂ ਲੈ ਲਈ ਤੇ ਚੁਤਾਲੀ ਫੁੱਟ ਜਿਹੜੀ ਹੈ ਜ਼ਮੀਨ, ਚੁਤਾਲੀ ਫੁੱਟ ਇੱਕ ਪਾਸਿਓਂ ਨਹੀਂ, ਜਦੋਂ ਤੁਸੀਂ ਪੂਰੀ ਦੀ ਪੂਰੀ ਪੱਟੀ ਲੈਂਦੇ ਹੋ, ਇਹ ਅੰਦਾਜ਼ਾ ਤੁਸੀਂ ਲਾਓ ਕਿ ਵੀ ਉਹਨਾਂ ਨੂੰ।
ਜੀ।
ਔਰ ਫਿਰ ਉਹਨਾਂ ਨੇ ਕਿਹਾ ਵੀ ਰਾਵੀ ਦਰਿਆ ਵਹਿੰਦਾ, ਕਦੇ ਰਾਵੀ ਇੱਧਰ ਹੋ ਜਾਂਦੀ ਹੈ, ਕਦੇ ਉੱਧਰ ਹੋ ਜਾਂਦੀ ਹੈ।
ਜੀ।
ਔਰ ਇਹਦੇ 'ਚ ਫਿਰ ਬਹੁਤ ਸਾਰਿਆਂ ਨਾਲ ਇੰਟਰਵਿਊ ਵਿਦ ਪਿਕਚਰਸ ਦਿੱਤੇ ਹੋਏ ਨੇ ਔਰ ਦਰਸ਼ਕ ਦੇਖ ਰਹੇ ਨੇ ਸਕਰੀਨ ਦੇ ਉੱਤੇ। ਔਰ ਖਾਨਵਾਲ ਪਿੰਡ ਹੈ, ਉਹਨਾਂ ਦੇ ਜਿਹੜੇ ਸਰਪੰਚ ਨੇ ਸਲਵਿੰਦਰ ਸਿੰਘ, ਉਹ ਕਹਿੰਦੇ ਨੇ ਕਿ ਸਰਕਾਰੀ ਪੱਟੇ ਦੇ ਮਾਲਕਾਨਾ ਹੱਕ ਲਈ ਉਹ ਲੰਬੇ ਸਮੇਂ ਤੋਂ ਮੰਗ ਕਰ ਰਹੇ ਨੇ ਕਿ ਜਦੋਂ ਚੋਣਾਂ ਆਉਂਦੀਆਂ ਨੇ ਸਾਰੀਆਂ ਹੀ ਪੋਲੀਟੀਕਲ ਪਾਰਟੀ ਸਾਡੇ ਨਾਲ ਆ ਕੇ ਇਕਰਾਰ ਕਰਦੀਆਂ, ਪਰ ਅੱਜ ਤੱਕ ਸਾਨੂੰ ਸੱਤਰ ਸਾਲ ਦੇ ਵਿੱਚ ਜਿਹੜਾ ਕੋਈ ਹੱਕ ਮਾਲਕਾਨਾ ਵੀ ਨਹੀਂ ਜ਼ਮੀਨ ਦਾ ਦਿੱਤਾ ਗਿਆ।
ਜੀ।
ਇਸੇ ਤਰ੍ਹਾਂ ਦਿੱਲਾ ਰਾਜਪੂਤਾਨਾ ਪਿੰਡ ਹੈ, ਉਹਦੇ ਸਰਪੰਚ ਸੁਲੱਖਣ ਸਿੰਘ, ਉਹ ਕਹਿੰਦੇ ਨੇ ਕਿ ਵੀ ਕੰਡਿਆਲੀ ਤਾਰ ਲਈ ਜਿਹੜੀ ਜ਼ਮੀਨ ਕਿਸਾਨਾਂ ਨੇ ਦਿੱਤੀ ਜਾਂ ਨੋ ਮੈਨਜ਼ ਲੈਂਡ ਲਈ ਦਿੱਤੀ, ਉਹਦੇ ਮੁਆਵਜ਼ੇ ਲਈ ਅੱਜ ਤੱਕ ਵੀ ਇਸ ਕਿਸਾਨ ਜਿਹੜੇ ਨੇ ਉਹ ਦਫ਼ਤਰਾਂ ਦੇ ਚੱਕਰ ਲਾ ਲਾ ਕੇ ਥੱਕ ਹੁੱਟ ਕੇ ਬਹਿ ਗਏ ਨੇ। ਔਰ ਇਸੇ ਤਰ੍ਹਾਂ ਇੱਕ ਪਿੰਡ ਸਰਹੱਦ ਦੇ ਉੱਤੇ ਸਾਹੋਵਾਲ ਹੈ, ਉਹਦੇ 'ਚ ਇਹਨਾਂ ਨੇ ਜਿਹੜੇ ਰਿਪੋਰਟਰ ਨੇ ਬੀਬੀਸੀ ਦੇ, ਉਹਨਾਂ ਨੇ ਇੱਕ ਹਜੂਮ ਦੇ ਨਾਲ ਕਿਸਾਨਾਂ ਦੇ ਗੱਲਬਾਤ ਕੀਤੀ। ਰਿਸ਼ੀਪਾਲ ਸਿੰਘ ਉਹਨਾਂ ਚੋਂ ਕਹਿੰਦੇ ਨੇ ਕਿ ਭਾਈ ਇਹ ਤਾਂ ਸਾਡੇ ਲਈ ਘਾਟੇ ਦਾ ਸੌਦਾ ਹੈ।
ਕਿ ਵੀ ਸਾਨੂੰ ਸਰਹੱਦਾਂ ਦੇ ਉੱਤੇ ਬਹੁਤ ਸਾਰੀਆਂ ਮੁਸੀਬਤਾਂ ਇੱਕੋ ਵੇਲੇ ਜਿਹੜੀਆਂ ਝੇਲਣੀਆਂ ਪੈਂਦੀਆਂ। ਕਦੇ ਜਦੋਂ ਜਿਹੜੀ ਕੰਡਿਆਲੀ ਤਾਰ ਲਾਈ ਹੈ, ਕਈਆਂ ਦੀ ਜ਼ਮੀਨ ਤਾਰ ਦੇ ਪਰਲੇ ਪਾਸੇ ਹੈ, ਵੀ ਸਾਨੂੰ ਕਹਿੰਦੇ ਨੇ ਜੀ ਤੁਹਾਨੂੰ ਪਾਸ ਦਿੱਤੇ ਨੇ, ਤੁਸੀਂ ਅੱਠ ਵਜੇ ਤੋਂ ਪੰਜ ਵਜੇ ਤੱਕ ਹੀ ਆ ਸਕਦੇ ਹੋ।
ਜੀ।
ਹਾਂਜੀ, ਉਸ ਤੋਂ ਜਿਹੜੇ ਉੱਥੇ ਬਾਰਡਰ ਤੇ ਉੱਤੇ ਇੰਡੀਅਨ ਆਰਮੀ ਬੈਠੀ ਹੈ। ਫਿਰ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਉੱਥੇ ਜਾਂਦੇ ਹਾਂ, ਅੱਠ ਵਜੇ ਅਸੀਂ ਪਹੁੰਚ ਜਾਂਦੇ ਹਾਂ ਕਿ ਵੀ ਅਸੀਂ ਦੂਜੇ ਪਾਸੇ ਜ਼ਮੀਨ ਵਾਹੁਣੀ ਹੈ, ਤੇ ਗਿਆਰਾਂ ਵਜੇ ਤੱਕ ਉਹ ਸਾਨੂੰ ਜਾਣ ਨਹੀਂ ਦਿੰਦੇ, ਗੇਟ ਨਹੀਂ ਖੋਲ੍ਹਦੇ। ਤੇ ਪੰਜ ਵਜੇ ਜੇ ਸ਼ਾਮ ਨੂੰ ਸਾਨੂੰ ਸੱਦਣਾ, ਦੋ ਵਜੇ ਜਿਹੜਾ ਸਾਨੂੰ ਉਹ ਕਹਿੰਦੇ ਨੇ ਤੁਸੀਂ ਖੇਤਾਂ ਤੋਂ ਵਾਪਸ ਆ ਜਾਓ।
ਜੀ।
ਉਹ ਕਹਿੰਦੇ ਵੀ ਜਦੋਂ ਸਾਡੇ ਕੋਲ ਈਵਨ ਖੇਤੀਬਾੜੀ ਲਈ ਵੀ ਦੂਜੇ ਪਾਸੇ ਵਕਤ ਨਹੀਂ, ਜ਼ਮੀਨ ਤੁਸੀਂ ਸਾਡੀ ਲੈ ਲਈ ਤੇ ਅਸੀਂ ਕੀ ਕਰੀਏ? ਔਰ ਉਹਨਾਂ ਨੇ ਕਿਹਾ ਕਿ ਵੀ ਜਿਹੜੀ ਪਰਲੇ ਪਾਸੇ ਹੈ ਉੱਥੇ ਫਿਰ ਜੰਗਲੀ ਸੂਰ, ਹਿਰਨ ਜਿਹੜੇ ਨੇ ਉਹ ਖੇਤੀ ਬਰਬਾਦ ਕਰ ਦਿੰਦੇ ਨੇ।
ਜੀ।
ਔਰ ਇਸੇ ਤਰ੍ਹਾਂ ਉਹਨਾਂ ਨੇ ਹੋਰ ਪਿੰਡ ਦੇ ਲੋਕਾਂ ਦੇ ਨਾਲ ਇੰਟਰਵਿਊ ਦਾ ਵੀ ਉਹਨਾਂ ਨੂੰ ਕਿਹਾ, ਔਰ ਉਹਨਾਂ ਨੇ ਕਿਹਾ ਕਿ ਵੀ Punjab ਹਰਿਆਣਾ ਹਾਈ ਕੋਰਟ ਦੇ ਇੱਕ ਡਾਇਰੈਕਟਿਵ ਦੇ ਥੱਲੇ ਦਸ ਹਜ਼ਾਰ ਰੁਪਈਆ ਉਹਨਾਂ ਨੇ ਕਿਹਾ ਸੀ ਕਿ ਵੀ ਦਿਓ, ਉਹ ਸਾਨੂੰ ਇੱਕ ਵਾਰੀ ਜ਼ਰੂਰ ਦਸ ਹਜ਼ਾਰ ਰੁਪਈਆ ਉਹਨਾਂ ਨੇ ਦਿੱਤਾ। ਔਰ ਉਹਨਾਂ ਨੇ ਕਿਹਾ ਕਿ ਵੀ ਇਹ ਸਾਡਾ ਗੁਜ਼ਾਰਾ ਨਹੀਂ ਹੁੰਦਾ, ਸਾਨੂੰ ਜਿਹੜਾ ਹੈ ਉਹ ਘੱਟੋ ਘੱਟ ਪੱਚੀ ਹਜ਼ਾਰ ਰੁਪਈਆ ਐਨੂਅਲੀ ਦਿੱਤਾ ਜਾਏ ਔਰ ਸਾਨੂੰ ਜਿਹੜੇ ਸਾਡਾ ਹੱਕ ਮਾਲਕੀ ਦਿੱਤਾ ਜਾਏ।
ਜੀ।
ਔਰ ਇਹ ਸਾਰੇ ਦੇ ਨਾਲ ਉਹਨਾਂ ਨੇ ਕਿਹਾ ਜਿਹੜੀਆਂ ਸਿਆਸੀ ਵੀ ਪਾਰਟੀਆਂ ਨੇ ਉਹ ਵੀ ਇਸ ਦੇ ਉੱਤੇ ਸਿਆਸਤ ਹੀ ਕਰਦੀਆਂ ਨੇ, ਔਰ ਨਾ ਕੋਈ ਨੇੜੇ ਤੇੜੇ ਇੰਡਸਟਰੀ ਹੈ, ਸਰਹੱਦ ਦੇ ਇਲਾਕਿਆਂ 'ਚ ਬੇਰੁਜ਼ਗਾਰੀ ਹੈ। ਦੂਸਰੇ ਪਾਸੇ ਸਾਡੇ ਬੱਚੇ ਜਿਹੜੇ ਨੇ ਉਹ ਡਰੱਗਸ ਦੇ ਹਵਾਲੇ ਹੋਏ ਹੋਏ ਨੇ ਬਿਲਕੁਲ। ਹੁਣ ਇਹਨੂੰ ਤੁਸੀਂ ਕੰਪੈਰੀਜ਼ਨ ਕਰੋ ਕਿ ਕਸ਼ਮੀਰੀ ਪੰਡਤਾਂ ਨੂੰ ਖੁਦ ਇਹਨਾਂ ਨੇ ਉੱਥੋਂ ਚੁਕਵਾਇਆ ਜਗਮੋਹਨ ਦੇ ਜ਼ਮਾਨੇ 'ਚ, ਉਹਨਾਂ ਦੇ ਲਈ ਕਿੰਨੇ ਹਜ਼ਾਰ ਕਰੋੜ ਬਸਤੀਆਂ ਦੂਜਾ, ਇਹ ਵਿਚਾਰੇ ਜਿਹੜੇ ਉੱਥੇ ਸੱਤਰ ਸਾਲ ਤੋਂ ਬੈਠੇ ਇਹਨਾਂ ਦੀ ਜ਼ਮੀਨ ਵੀ ਖਾ ਗਏ, ਤਾਰਾਂ ਵੀ ਲਾਤੀਆਂ।
ਜੀ।
ਔਰ ਫਿਰ ਆ ਜਦੋਂ ਪਿੱਛੇ ਜੇ ਇਹਨਾਂ ਨੇ ਜੀ ਸਰਜੀਕਲ ਸਟ੍ਰਾਈਕ ਕਰਤਾ ਫਲਾਣਾ, ਉਹ ਸਾਰੇ ਪਿੰਡਾਂ ਦੇ ਲੋਕ ਇਹੀ ਸੀ ਵਿਚਾਰੇ ਜਿਨ੍ਹਾਂ ਨੂੰ ਉਜਾੜ ਕੇ ਜਿਹੜਾ ਉਹ ਡੰਗਰਾਂ ਦੀ ਤਰ੍ਹਾਂ ਤੂੜ ਕੇ ਟਰਾਲੀਆਂ ਦੇ ਵਿੱਚ ਲਿਆਂਦਾ। ਤੇ ਫਿਰ ਜੇ ਸੰਤ ਭਿੰਡਰਾਂਵਾਲੇ ਕਹਿੰਦੇ ਸੀ ਕਿ ਭਾਈ ਇੱਥੇ ਦੋ ਸੈੱਟ ਨੇ ਕਾਨੂੰਨਾਂ ਦੇ, ਇਸ ਤੋਂ ਵੱਧ ਕੇ ਕੋਈ ਹੈ ਉਦਾਹਰਣ ਕਿ ਭਾਈ ਨਵੰਬਰ ਚੁਰਾਸੀ ਦੇ ਸਿੱਖਾਂ ਦਾ ਕੀ ਹਾਲ ਕੀਤਾ ਹੈ, ਚਿੱਠੀ ਸਿੰਘਪੁਰਾ ਪੈਂਤੀ ਸਿੱਖ ਮਾਰੇ ਗਏ ਉਹਨਾਂ ਦਾ ਕੀ ਹਾਲ ਹੈ, Punjab ਦੇ ਬਾਰਡਰ ਤੇ ਬੈਠੇ ਜਿਹੜੇ ਸਿੱਖ ਕਿਸਾਨ ਨੇ ਉਹਨਾਂ ਦਾ ਕੀ ਹਾਲ ਕੀਤਾ ਹੋਇਆ, ਤਾਂ ਕਸ਼ਮੀਰੀ ਪੰਡਤਾਂ ਨੂੰ ਜਵਾਈ ਬਣਾ ਕੇ ਰੱਖਿਆ ਹੋਇਆ।
ਜੀ। ਜੀ ਜੀ ਬਿਲਕੁਲ।
ਇਹ ਹੈ ਜਿਨ੍ਹਾਂ ਦੇ ਹੱਥ 'ਚ ਪਾਵਰ ਹੁੰਦੀ ਹੈ ਤੇ ਜਿਹਦੀ ਕੋਠੀ ਵਿੱਚ ਦਾਣੇ ਉਹਦੇ ਕਮਲੇ ਵੀ ਸਿਆਣੇ, ਇਹ ਬਿਲਕੁਲ ਹਕੀਕਤ ਹੈ।
ਕਮਲੇ ਵੀ ਸਿਆਣੇ। ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.